Punjab ਅਤੇ ਦੇਸ਼ ਦੁਨੀਆ ਦੀਆਂ ਹੋਰ ਖਬਰਾਂ ਪੰਜਾਬੀ ਵਿੱਚ ਪੜ੍ਹਨ ਲਈ ਕਲਿੱਕ ਕਰੋ W W W dot A B P Sanjha dot in ਤੇ। ਪੰਜਾਬ ਦੇ ਖਜ਼ਾਨਾ ਮੰਤਰੀ ਸਰਦਾਰ ਪਰਮਿੰਦਰ ਸਿੰਘ dhinsdsa ਨੇ ਸੂਬੇ ਦੇ budget ਨੂੰ ਆਰਥਿਕਤਾ ਨੂੰ ਮਜ਼ਬੂਤ ਕਰਨ ਵਾਲਾ ਦੱਸਿਆ, ਪਰ ਸੂਬੇ ਦੀ ਡਿੱਗ ਰਹੀ ਖੇਤੀ ਆਰਥਿਕਤਾ ਲਈ ਇਸ budget ਵਿੱਚ ਕੁਝ ਨਵਾਂ ਨਹੀਂ ਹੈ।
ਇੱਕ ਬੈਸਟ ਮਾਡਲ ਇਹ ਹੁੰਦਾ ਕਿ ਜਿਹੜਾ ਤੁਹਾਡੇ ਕੋਲ ਰਾਅ ਮਟੀਰੀਅਲ ਜਾਂ ਰਿਸੋਰਸਸ ਹੈ, ਉਸ 'ਤੇ ਬੇਸਡ ਜਿਹੜਾ ਆਪਣਾ ਸਪਲਾਈ Industry ਗਰੋ ਕਰੋ ਅਤੇ ਉਹ ਉਹਦੀ ਤੁਹਾਡੇ ਡਿਮਾਂਡ ਵੀ ਹੈ ਕਿ ਜਿਵੇਂ ਜਿਵੇਂ ਕੰਜੰਪਸ਼ਨ ਹੈਬਿਟਸ ਚੇਂਜ ਹੋਈ ਜਾ ਰਹੀਆਂ ਨੇ, ਲੋਕਾਂ ਦੀਆਂ ਆਮਦਨ ਵਧਣ ਨਾਲ ਲੋਕਾਂ ਦੀ ਜਿਹੜੇ ਖੇਤੀ ਦੇ ਉਤਪਾਦਨ ਹੈ ਉਹ ਐਜ਼ ਸੱਚ ਯੂਜ਼ ਕਰਨ ਦੇ ਬਜਾਏ ਉਹਦੇ 'ਚ ਪ੍ਰੋਸੈਸਿੰਗ ਜਾਂ ਉਹਦੀ ਅੱਗੇ ਮੈਨੂਫੈਕਚਰਿੰਗ ਜਿਹੜੀ ਉਹ ਲੋਕ ਡਿਮਾਂਡ ਕਰ ਰਹੇ ਨੇ। ਸੋ ਜੇ ਉਹ ਹੁੰਦਾ ਤਾਂ ਉਹਦੇ ਨਾਲ ਤੁਹਾਡੇ ਮਹਾਰਾਸ਼ਟਰ 'ਚ ਹੀ ਕਈ ਜਗ੍ਹਾ ਆਪਣੇ ਕੋਆਪਰੇਟਿਵਸ ਨੇ, ਫਾਰਮਰਸ ਕੋਆਪਰੇਟਿਵ, ਜਿਹੜੇ ਆਪ ਪ੍ਰੋਡਕਸ਼ਨ ਤੋਂ ਲੈ ਕੇ ਮਾਰਕੀਟਿੰਗ ਤੱਕ ਸਾਰੀ ਚੇਨ ਉਹ ਆਪ ਮੈਨੇਜ ਕਰ ਰਹੇ ਨੇ ਅਤੇ ਉਹਦੇ ਨਾਲ ਹੀ ਉਹ ਅੱਗੇ ਸਾਰਾ ਉਹਨਾਂ ਦੀ ਇੰਪਲੋਇਮੈਂਟ ਵੀ ਜਨਰੇਟ ਹੋ ਰਹੀ ਹੈ, ਉਹਨਾਂ ਦੀ ਇਨਕਮ ਵੀ ਵਧ ਰਹੀ ਹੈ, ਵੈਲਿਊ ਐਡੀਸ਼ਨ ਵੀ ਹੋ ਰਹੀ ਹੈ। ਫੋਰ ਐਗਜ਼ਾਮਪਲ, ਤੁਸੀਂ ਕਣਕ ਜੇ ਕਣਕ ਨੂੰ ਐਜ਼ ਸੱਚ ਵੇਚੋ ਜਾਂ ਆਟਾ ਬਣਾ ਕੇ ਵੇਚੋ ਤਾਂ ਪੰਜ ਛੇ ਰੁਪਏ ਦਾ ਜਿਹੜਾ ਤੁਹਾਡਾ ਵੈਲਿਊ ਐਡੀਸ਼ਨ ਹੋ ਜਾਂਦੀ ਹੈ, ਇੰਪਲੋਇਮੈਂਟ ਵੀ ਹੁੰਦੀ ਹੈ। ਸੋ ਜਿਹੜੀ ਤੁਸੀਂ ਗੱਲ ਕਰ ਰਹੇ ਹੋ ਕਿ ਮੁਹਾਂਦਰਾ ਕੀ ਹੋਏਗਾ ਇਹਦਾ Agriculture Industry ਦਾ, ਉਹ ਬੈਸਟ ਇਹ ਹੈ ਪੰਜਾਬ 'ਚ ਵੀ ਅਤੇ ਹੋਰ ਜਿਹੜੇ Agriculture ਐਗਰੀਕਲਚਰਲ ਸਟੇਟਸ ਨੇ ਕਿ ਉੱਥੇ ਜਿਸ ਕਿਸ ਜਿਹੜੀਆਂ ਜਿਹੜੀਆਂ ਐਗਰੀਕਲਚਰਲ ਪ੍ਰੋਡਕਸ਼ਨ ਦੀਆਂ ਕ੍ਰਾਪਸ ਉੱਥੇ ਪ੍ਰੋਡਿਊਸ ਹੋ ਰਹੀਆਂ ਨੇ, ਉਹਨਾਂ ਦੇ ਬਾਰੇ ਪ੍ਰੋਪਰ ਇੱਕ ਲੇਖਾ ਜੋਖਾ ਕਰਕੇ, ਕੋਈ ਸਟੱਡੀਜ਼ ਕਰਵਾ ਕੇ ਅਤੇ ਉੱਥੇ ਭਾਵੇਂ ਉਹ ਪਬਲਿਕ ਇਨਵੈਸਟਮੈਂਟ ਹੋਵੇ, ਭਾਵੇਂ ਪ੍ਰਾਈਵੇਟ ਹੋਵੇ, ਭਾਵੇਂ ਫਾਰਮਰਸ ਕੋਆਪਰੇਟਿਵ ਹੋਵੇ, ਉਹ ਕਰਕੇ ਅਤੇ ਉੱਥੇ ਉਸ ਕਿਸਮ ਦੇ ਯੂਨਿਟ ਲਗਾ ਕੇ ਅਤੇ ਉਹਨਾਂ ਦੀ ਜਿਹੜੀ ਪ੍ਰੋਡਕਸ਼ਨ ਤੋਂ ਲੈ ਕੇ ਮਾਰਕੀਟਿੰਗ ਤੱਕ ਜਿਹੜੀ ਉਹ ਜਿੰਨਾ ਚਿਰ ਆਪਾਂ ਨਹੀਂ ਕਰ ਸਕਦੇ ਉਹ ਸੰਭਵ ਨਹੀਂ ਹੈ।
ਔਰ ਕਿਸਾਨ ਦੀ ਔਸਤਨ ਜਿਹੜੀ ਐਵਰੇਜ ਇਨਕਮ ਗਿਣੀ ਗਈ ਹੈ, ਉਹ ਦੋ ਹਜ਼ਾਰ ਚਾਰ ਸੌ ਰੁਪਏ ਪਰ ਮੰਥ ਪਰ ਫੈਮਿਲੀ, ਉਹ ਤੋਂ ਮਤਲਬ ਘੱਟ ਹੈਗੀ ਹੈ। ਇਹ ਮਤਲਬ ਸਾਫ਼ ਹੈ ਕਿ ਕਿਸਾਨ ਜਿਹੜਾ ਹੈਗਾ ਪਾਵਰਟੀ ਲਾਈਨ ਤੇ ਸਰਵਾਈਵ ਕਰ ਰਿਹਾ। ਤੇ ਕਿਸਾਨ ਦੇ ਵਾਸਤੇ ਇਨਕਮ ਦਾ ਮਤਲਬ ਇਹ ਹੈ ਕਿ ਬਈ ਇੱਕ ਇਨਕਮ ਕਮਿਸ਼ਨ ਐਸਾ ਗਠਨ ਹੋਏ ਜਿਹੜਾ ਕਿ ਪ੍ਰੋਡਕਸ਼ਨ ਔਰ geographical location of the farm, ਯਾਨੀ ਮਤਲਬ ਖੇਤ ਕਿੱਥੇ ਹੈ, ਖੇਤ ਨੂੰ ਸਿੰਚਾਈ ਹੈ ਕਿ ਨਹੀਂ ਹੈ, ਪਹਾੜ ਤੇ ਹੈ ਕਿ ਰੇਗਿਸਤਾਨ 'ਚ ਹੈ, ਉਹ ਸਾਰਾ ਦੇਖ ਕੇ ਅਲੱਗ-ਅਲੱਗ ਉਹ ਵਰਕਆਊਟ ਕੀਤਾ ਜਾਏ। ਲੇਕਿਨ ਪੈਦਾਵਾਰ ਦੇ ਨਾਲ ਜੋੜ ਕੇ ਕਿਸਾਨ ਨੂੰ ਇੱਕ ਮਿਨੀਮਮ ਅਸ਼ੋਰਡ ਇਨਕਮ ਹਰ ਮਹੀਨੇ ਜਿਹੜੀ ਹੈ ਮਿਲਣੀ ਚਾਹੀਦੀ ਹੈ, ਔਰ ਉਹ ਅਗਰ ਮਿਲੇਗੀ ਤਾਂ ਹੀ ਕਿਸਾਨ ਬਚ ਪਾਏਗਾ।
ਸੂਬਾ ਸਰਕਾਰ ਕਿਸਾਨੀ ਨੂੰ ਰਵਾਇਤੀ ਫਸਲੀ ਚੱਕਰ ਤੋਂ ਕੱਢਣ ਲਈ ਖੇਤੀ ਵਿਭਿੰਨਤਾ ਲਈ ਜ਼ੋਰ ਲਾ ਰਹੀ ਹੈ। ਇਸ budget ਵਿੱਚ ਖੇਤੀ ਵਿਭਿੰਨਤਾ ਲਈ ਕੋਈ ਠੋਸ ਯੋਜਨਾ ਨਹੀਂ ਹੈ।
ਗੰਨਾ ਅਸੀਂ ਲਾਇਆ, ਆਲੂ ਅਸੀਂ ਲਾਏ ਆ, ਹੋਰ ਵੱਖ-ਵੱਖ ਤਰ੍ਹਾਂ ਦੀਆਂ ਜਿਹੜੀਆਂ ਹੈਗੀਆਂ ਅਸੀਂ ਫਸਲਾਂ ਬੀਜੀਆਂ, ਪਰ ਸਮੱਸਿਆ ਤਾਂ ਉੱਥੇ ਆ ਕੇ ਖੜ੍ਹ ਜਾਂਦੀ ਹੈ ਮਾਰਕੀਟਿੰਗ ਦੀ ਜੀ। ਇਹ ਸਰਕਾਰ ਏਰੀਏ ਵੰਡੇ, ਉਹਦੇ ਜਿਹੜੇ ਮਤਲਬ ਹੈਗੇ ਆ ਫਸਲਾਂ ਦੇ ਭਾਅ ਦੇ ਜਿਹੜੇ ਹੈਗੇ ਆ ਰੇਟ ਨਿਸ਼ਚਿਤ ਹੋਣ, ਅਤੇ ਜਿਹੜਾ ਕੁਛ ਮਰਜ਼ੀ ਪੰਜਾਬ ਦਾ ਕਿਸਾਨ ਤਾਂ ਉਹਨਾਂ ਨੇ ਅੰਗੂਰ ਵੀ ਲਾ ਕੇ ਦੇਖ ਲਏ ਜੀ, ਉਹਨੇ ਕਿੰਨੂ ਵੀ ਲਾ ਕੇ ਦੇਖ ਲਏ। ਆਹ ਇਤਿਹਾਸ ਟਮਾਟਰਾਂ ਦਾ ਦੇਖੋ ਤੁਸੀਂ ਕੀ ਹਾਲ ਹੋਇਆ। ਪੰਜਾਬ ਦੇ ਕਿਸਾਨ ਨੇ ਟਮਾਟਰ ਜਿਹੜੇ ਹੈਗੇ ਉਹ ਸੜਕਾਂ 'ਤੇ ਰੋਲੇ ਆ, ਹੈਂ। ਜੇ ਉਹਦਾ ਮਤਲਬ ਰੇਟ ਤੈਅ ਹੁੰਦਾ, ਘੱਟੋ ਘੱਟ ਸਮਰਥਨ ਮੁੱਲ ਉਹਦਾ ਮਿਲਦਾ, ਤਾਂ ਜ਼ਰੂਰ ਜਿਹੜਾ ਹੈਗਾ ਪਾਣੀ ਦੀ ਬਚਤ ਵੀ ਹੋ ਸਕਦੀ ਆ ਅਤੇ ਕਿਸਾਨਾਂ ਦਾ ਫਾਇਦਾ ਵੀ ਹੋ ਸਕਦਾ। ਅਤੇ ਰੇਟ ਬੰਨ੍ਹ ਦਿੰਦੇ ਆ, ਦੱਸੋ ਕੌਣ ਇਹਨਾਂ ਦਾ, ਕਿਹੜੀ ਏਜੰਸੀ ਆਉਂਦੀ ਆ ਜਿਹੜਾ ਹੈਗੀ ਆ ਫਸਲਾਂ ਦਾ ਉਹ ਖਰੀਦਣ ਵਾਸਤੇ? ਕੋਈ ਨਹੀਂ ਆ ਰਿਹਾ। ਉਹ ਜਿਹੜੇ ਮਰਜ਼ੀ ਭਾਅ 'ਤੇ ਅਸੀਂ ਲਿਜਾ ਕੇ ਫਸਲਾਂ ਮੰਡੀਆਂ ਦੇ ਵਿੱਚ ਵੇਚਣ ਨਹੀਂ ਜਾਂਦੀ, ਸਿੱਟਣ ਜਾਂਦੇ ਆ, ਉਹ ਜਾ ਕੇ ਮੰਡੀਆਂ 'ਚ ਸਿੱਟ ਦਿੰਦੇ ਆ। ਉਹ ਇੱਕੋ ਇੱਕ ਕਿਸਾਨ ਆ ਜਿਹੜਾ ਆਪਦੀ ਫਸਲ ਦਾ ਆਪ ਭਾਅ ਜਿਹੜਾ ਉਹ ਤੈਅ ਨਹੀਂ ਕਰ ਸਕਦਾ, ਅਤੇ ਇਹ ਇਹੀ ਸਭ ਤੋਂ ਵੱਡੀ ਜਿਹੜੀ ਮਾਰ ਆ। ਇਹਦਾ ਕਾਰਨ ਹੀ ਖੁਦਕੁਸ਼ੀਆਂ, ਇਹਦਾ ਕਾਰਨ ਹੀ ਕਰਜ਼ਾ ਚੜ੍ਹਿਆ ਹੋਇਆ।
ਸੂਬਾ ਸਰਕਾਰ ਨੇ ਖੇਤੀ ਨੂੰ ਵਿਕਸਿਤ ਕਰਨ ਲਈ ਆਪਣੇ ਤੌਰ ਤੇ ਕੁਝ ਵੀ ਨਵਾਂ ਨਹੀਂ ਕੀਤਾ। ਖੇਤੀ ਖੇਤਰ ਦਾ ਸਾਰਾ ਦਾਰੋਮਦਾਰ ਕੇਂਦਰੀ ਸਕੀਮਾਂ ਤੇ ਹੀ ਨਿਰਭਰ ਹੈ। ਹੁਣ A B P Sanjha ਤੁਹਾਡੇ ਸਮਾਰਟਫੋਨਸ ਵਿੱਚ। Android users Play Store ਵਿੱਚ ਅਤੇ Apple users App Store ਵਿੱਚ ਜਾ ਕੇ A B P Live type ਕਰੋ। A B P ਦੇ ਆਈਕਨ ਨੂੰ ਸਿਲੈਕਟ ਕਰੋ, ਐਪ ਨੂੰ ਇੰਸਟਾਲ ਕਰੋ, ਫਿਰ ਇਸ ਐਪ ਵਿੱਚੋਂ A B P News Punjabi ਨੂੰ ਸਿਲੈਕਟ ਕਰੋ। ਇਸ ਤਰ੍ਹਾਂ ਪੰਜਾਬੀ ਵਿੱਚ ਜਾਣੋ ਪਲ ਪਲ ਦੀਆਂ ਨਿਊਜ਼ ਅਪਡੇਟਸ। ਤਾਂ ਹੁਣ ਚੱਲਦੇ ਫਿਰਦੇ ਕਿਤੇ ਵੀ ਕੋਈ ਵੀ ਖਬਰ ਜਾਣਨੀ ਹੋਵੇ ਤਾਂ ਡਾਊਨਲੋਡ ਕਰੋ A B P Live app ਅਤੇ ਸਿਲੈਕਟ ਕਰੋ A B P News Punjabi.